ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੇ ਘਰ ਬਾਰੇ, ਜਿਸ ਘਰ ਦੇ ਵਿੱਚ ਆਪਾਂ ਰਹਿੰਦੇ ਆ, ਕਿ ਆਪਾਂ ਆਪਣੇ ਘਰ ਦੀ ਐਨਰਜੀ ਨੂੰ ਕਿੰਜ ਚੈੱਕ ਕਰ ਸਕਦੇ ਹਾਂ। ਘਰ ਦੀ ਐਨਰਜੀ ਕੀ ਹੁੰਦੀ ਆ? ਜਿਵੇਂ ਕੁਝ ਭੈਣ ਭਰਾ ਕਈ ਵਾਰ ਇਹ ਗੱਲ ਕਹਿ ਦਿੰਦੇ ਆ ਨਾ ਕਿ ਸਾਡਾ ਤਾਂ ਆਪਣੇ ਹੀ ਘਰ ਦੇ ਵਿੱਚ ਮਨ ਨਹੀਂ ਲੱਗਦਾ, ਘਰ ਦੇ ਵਿੱਚ ਆਉਂਦਿਆਂ ਸਾਰ ਮਨ ਉਦਾਸ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ, ਪਰ ਜਦੋਂ ਅਸੀਂ ਘਰੋਂ ਬਾਹਰ ਰਹਿੰਦੇ ਆ ਤਾਂ ਅਸੀਂ ਬਿਲਕੁਲ ਠੀਕ ਠਾਕ ਰਹਿੰਦੇ ਆ। ਘਰ ਆਉਂਦਿਆਂ ਸਾਰ ਹੀ ਸਾਡਾ ਤਨ ਅਤੇ ਮਨ ਦੋਵੇਂ ਹੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਆ। ਇੰਜ ਲੱਗਦਾ ਵੀ ਜਿਵੇਂ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਵੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਆ ਕਿ ਜੇਕਰ ਸਾਡੇ ਵੀ ਘਰ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ ਤਾਂ ਫਿਰ ਸਾਡੇ ਘਰ ਨੂੰ ਕੀ ਹੋਇਆ ਹੈ ਅਤੇ ਅਸੀਂ ਆਪਣੇ ਘਰ ਦੇ ਮਾਹੌਲ ਨੂੰ, ਆਪਣੇ ਘਰ ਦੇ ਵਾਤਾਵਰਨ ਨੂੰ ਕਿੰਜ ਠੀਕ ਕਰ ਸਕਦੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ ਜੀ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਇਨਸਾਨ ਚਾਹੁੰਦਾ ਕਿ ਉਹਦਾ ਘਰ ਸਭ ਤੋਂ ਸੋਹਣਾ ਹੋਵੇ। ਆਪਣੇ ਘਰ ਨੂੰ ਸੋਹਣਾ ਬਣਾਉਣ ਦੇ ਲਈ ਬੰਦਾ ਹਰ ਕੋਸ਼ਿਸ਼ ਕਰਦਾ। ਕੁਝ ਲੋਕ ਆਪਣੇ ਘਰ ਦੇ ਵਿੱਚ ਮਹਿੰਗਾ ਮਹਿੰਗਾ ਫਰਨੀਚਰ ਲੈ ਕੇ ਆਉਂਦੇ ਆ, ਮਹਿੰਗੀਆਂ ਮਹਿੰਗੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆ ਕੇ ਰੱਖਦੇ ਨੇ ਤਾਂ ਜੋ ਸਾਡਾ ਘਰ ਸੋਹਣਾ ਦਿਸ ਸਕੇ। ਆਪਣੇ ਘਰ ਦੀ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਦੇ ਆ ਵੀ ਸਾਡੇ ਘਰ ਦੀ ਸਾਫ਼ ਸਫਾਈ ਹੋਵੇ, ਕਿਸੇ ਪ੍ਰਕਾਰ ਦੀ ਕੋਈ ਗੰਦਗੀ ਨਾ ਹੋਵੇ। ਪਰ ਫੇਰ ਵੀ ਉਸ ਘਰ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ। ਉਹ ਕਹਿੰਦੇ ਆ ਵੀ ਅਸੀਂ ਆਪਣੇ ਘਰ ਨੂੰ ਇੰਨਾ ਸਜਾਇਆ, ਇੰਨਾ ਸਵਾਰਿਆ, ਪਰ ਪਤਾ ਨਹੀਂ ਕੀ ਗੱਲ ਹੈ ਕਿ ਆਪਣੇ ਹੀ ਘਰ ਦੇ ਵਿੱਚ ਰਹਿਣ ਨੂੰ ਦਿਲ ਨਹੀਂ ਕਰਦਾ। ਸਾਡਾ ਮਨ ਆਪਣੇ ਘਰੋਂ ਬਾਹਰ ਨੂੰ ਭੱਜੂ ਭੱਜੂ ਕਰਦਾ ਏ, ਅਤੇ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਠੀਕ ਰਹਿੰਦੇ ਹਾਂ, ਪਰ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਸਾਨੂੰ ਕਈ ਪ੍ਰਕਾਰ ਦੀਆਂ ਚਿੰਤਾਵਾਂ, ਪਰੇਸ਼ਾਨੀਆਂ, ਮਨ ਦੇ ਵਿੱਚ ਕਾਹਲਾਪਣ, ਮਨ ਵਿੱਚ ਬੇਚੈਨੀ ਜਿਹੀ ਹੋ ਜਾਂਦੀ ਆ। ਇੱਦਾਂ ਪਤਾ ਨਹੀਂ ਕਿਉਂ ਹੁੰਦਾ ਏ। ਉਹ ਸ਼ੱਕ ਕਰਦੇ ਨੇ ਵੀ ਸ਼ਾਇਦ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਏ। ਕਰਨ ਤੋਂ ਭਾਵ ਸਮਝਦੇ ਆ ਵੀ ਜਿਵੇਂ ਜਾਦੂ ਟੂਣਾ, ਜੰਤਰ ਮੰਤਰ, ਇੱਦਾਂ ਦੇ ਵਹਿਮ ਭਰਮ ਕਰਦੇ ਆ। ਪਰ ਸੰਗਤ ਜੀ, ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ। ਜੇਕਰ ਤੁਹਾਡੇ ਘਰ ਦੇ ਵਿੱਚ ਇੱਦਾਂ ਦਾ ਮਾਹੌਲ ਬਣਿਆ ਹੈ ਕਿ ਤੁਹਾਡਾ ਘਰ ਵਿੱਚ ਰਹਿਣ ਨੂੰ ਦਿਲ ਨਹੀਂ ਕਰਦਾ, ਤਾਂ ਫਿਰ ਇਹ ਜੋ ਕੁਝ ਵੀ ਹੋਇਆ ਤੁਹਾਡੇ ਕਰਕੇ ਹੋਇਆ ਹੈ, ਕਿਸੇ ਨੇ ਕੁਝ ਨਹੀਂ ਕੀਤਾ। ਘਰ ਦਾ ਮਾਹੌਲ ਘਰ ਦੇ ਵਿੱਚ ਰਹਿਣ ਵਾਲੇ ਜੀਆਂ ਦੇ ਸਿਰ ਤੇ ਹੁੰਦਾ ਹੈ। ਜੇ ਤੁਹਾਡੇ ਘਰ ਦੀ ਐਨਰਜੀ ਪਾਵਰਫੁੱਲ ਆ ਤਾਂ ਵੀ ਤੁਹਾਡੇ ਕਰਕੇ, ਜੇ ਤੁਹਾਡੇ ਘਰ ਦੀ ਐਨਰਜੀ ਲੋ ਹੋ ਚੁੱਕੀ ਆ ਭਾਵ ਕਿ ਤੁਹਾਡਾ ਆਪਣੇ ਹੀ ਘਰ ਦੇ ਵਿੱਚ ਮਨ ਨਹੀਂ ਲੱਗਦਾ, ਜਾਂ ਬਾਹਰੋਂ ਆਇਆ ਜੀ ਵੀ ਇਸ ਗੱਲ ਨੂੰ ਮਹਿਸੂਸ ਕਰ ਸਕਦਾ ਏ। ਆਪਾਂ ਵੀ ਕਰਦੇ ਆ ਨਾ, ਕਈ ਘਰਾਂ ਦੇ ਵਿੱਚ ਜਾਈਏ ਤਾਂ ਉੱਥੇ ਜਾ ਕੇ ਮਨ ਬੜਾ ਲੱਗਦਾ ਏ। ਘਰ ਭਾਵੇਂ ਛੋਟਾ ਜਿਹਾ ਹੋਵੇ, ਪਰ ਉਸ ਘਰ ਦੇ ਵਿੱਚ ਜਾ ਕੇ ਜੀ ਲੱਗ ਜਾਂਦਾ, ਦਿਲ ਕਰਦਾ ਵੀ ਹੋਰ ਬੈਠੀਏ। ਪਰ ਕਈ ਘਰਾਂ ਦੇ ਵਿੱਚ ਜਾ ਕੇ ਮਨ ਕਾਹਲਾ ਪੈ ਜਾਂਦਾ, ਦਿਲ ਕਰਦਾ ਵੀ ਜਿਸ ਕੰਮ ਨੂੰ ਆਏ ਸੀ ਉਹਨੂੰ ਜਲਦੀ ਨਿਬੇੜੀਏ ਤੇ ਆਪਣੇ ਘਰ ਨੂੰ ਜਾਈਏ, ਉੱਥੇ ਖੜਨ ਨੂੰ ਦਿਲ ਨਹੀਂ ਕਰਦਾ। ਇਹ ਘਰ ਦੀ ਵਾਈਬ੍ਰੇਸ਼ਨ ਹੁੰਦੀ ਆ, ਹਰੇਕ ਜਗ੍ਹਾ ਦੀ ਆਪੋ ਆਪਣੀ ਵਾਈਬ੍ਰੇਸ਼ਨ ਹੁੰਦੀ ਆ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਉੱਥੇ ਜਾ ਕੇ ਮਨ ਨੂੰ ਕਿੰਨੀ ਸ਼ਾਂਤੀ, ਕਿੰਨਾ ਸਕੂਨ ਮਿਲਦਾ ਹੈ। ਘਰ ਦੇ ਵਿੱਚ ਅਸੀਂ ਭਾਵੇਂ ਜਿੰਨੀ ਮਰਜ਼ੀ ਚਿੰਤਾ ਵਿੱਚ ਹੋਈਏ, ਟੈਨਸ਼ਨ ਵਿੱਚ ਹੋਈਏ, ਦੁੱਖ ਦਰਦ ਦੇ ਵਿੱਚ ਹੋਈਏ, ਪਰ ਜਦੋਂ ਹੀ ਅਸੀਂ ਆਪਣਾ ਕਦਮ ਗੁਰੂ ਘਰ ਦੇ ਵਿੱਚ ਰੱਖਿਆ, ਜਾ ਕੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ, ਗੁਰੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਬੈਠ ਗਏ, ਤੇ ਮਨ ਨੂੰ ਇੱਕਦਮ ਸ਼ਾਂਤੀ, ਸਕੂਨ ਮਿਲ ਜਾਂਦਾ ਹੈ। ਬੰਦਾ ਆਪਣੀਆਂ ਸਾਰੀਆਂ ਟੈਨਸ਼ਨਾਂ, ਚਿੰਤਾਵਾਂ ਭੁੱਲ ਜਾਂਦਾ ਹੈ। ਮਨ ਨੂੰ ਇੱਕ ਤਾਕਤ, ਇੱਕ ਪਾਵਰ ਮਿਲਦੀ ਆ, ਕਿਉਂਕਿ ਉਹ ਜਗ੍ਹਾ ਪਾਵਰਫੁੱਲ ਆ। ਤਾਂ ਉਹ ਜਗ੍ਹਾ ਪਾਵਰਫੁੱਲ ਕਿੰਜ ਬਣੀ? ਕਿਉਂਕਿ ਉੱਥੇ ਹਰ ਵੇਲੇ ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕੀਰਤਨ ਚੱਲ ਰਿਹਾ ਹੈ, ਅਰਦਾਸ ਹੋ ਰਹੀ ਆ। ਅਤੇ ਸਭ ਤੋਂ ਵੱਡੀ ਗੱਲ ਉੱਥੇ ਹੁੰਦੀ ਆ ਸੇਵਾ ਦੀ ਭਾਵਨਾ। ਉੱਥੇ ਜੋ ਜੀ ਵੀ ਜਾਂਦਾ, ਮਨ ਦੇ ਵਿੱਚ ਸ਼ਰਧਾ ਅਤੇ ਸੇਵਾ ਦੀ ਭਾਵਨਾ ਲੈ ਕੇ ਜਾਂਦਾ। ਉੱਥੇ ਜੋ ਵੀ ਜਾ ਕੇ ਕੋਈ ਮਨੁੱਖ ਵੀ ਕੰਮ ਕਰਦਾ, ਸੇਵਾ ਦੇ ਭਾਵਨਾ ਦੇ ਨਾਲ ਕਰਦਾ ਹੈ। ਇਸ ਕਰਕੇ ਉਸ ਜਗ੍ਹਾ ਦੀ ਤਾਕਤ, ਊਰਜਾ ਹੋਰ ਵੱਧ ਜਾਂਦੀ ਹੈ। ਗੁਰੂ ਘਰ ਦੇ ਵਿੱਚ ਆਪਾਂ ਜਾ ਕੇ ਲੰਗਰ ਛਕਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਤਾਂ ਉਹ ਪ੍ਰਸ਼ਾਦਾ ਛਕ ਕੇ ਵੀ ਜੋ ਮਨ ਨੂੰ ਸ਼ਾਂਤੀ, ਸਕੂਨ ਮਿਲਦਾ ਹੈ, ਜੋ ਮਨ ਨੂੰ ਸਾਡੇ ਤ੍ਰਿਪਤੀ ਮਿਲਦੀ ਆ, ਉਹ ਘਰ ਦੇ ਭੋਜਨ ਦੇ ਵਿੱਚ ਨਹੀਂ ਮਿਲਦੀ, ਕਿਉਂਕਿ ਉੱਥੋਂ ਦਾ ਜੋ ਭੋਜਨ ਪ੍ਰਸ਼ਾਦਾ, ਜੋ ਲੰਗਰ ਤਿਆਰ ਕੀਤਾ ਜਾਂਦਾ ਹੈ, ਉਹ ਵੀ ਗੁਰੂ ਗੁਰੂ ਕਰਦਿਆਂ, ਵਾਹਿਗੁਰੂ ਜੀ ਦਾ ਨਾਮ ਜਪਦਿਆਂ ਭੋਜਨ ਪ੍ਰਸ਼ਾਦਾ ਉੱਥੇ ਬਣਾਇਆ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਦਿਆਂ ਛਕਾਇਆ ਜਾਂਦਾ। ਇਸ ਕਰਕੇ ਉਸ ਭੋਜਨ ਪ੍ਰਸ਼ਾਦੇ ਦੀ ਵੀ ਊਰਜਾ, ਐਨਰਜੀ, ਤਾਕਤ ਕਿਤੇ ਜ਼ਿਆਦਾ ਵੱਧ ਜਾਂਦੀ ਆ। ਸੋ ਮੁੱਕਦੀ ਗੱਲ ਇਹ ਆ ਕਿ ਅਸੀਂ ਆਪਣੇ ਘਰ ਦੇ ਮਾਹੌਲ ਨੂੰ ਵੀ ਪਵਿੱਤਰ, ਪਾਵਰਫੁੱਲ ਬਣਾ ਸਕਦੇ ਹਾਂ, ਤਾਂ ਜੋ ਸਾਡਾ ਘਰ ਰਹਿਣ ਦੇ ਯੋਗ ਬਣ ਜਾਵੇ, ਸਾਡਾ ਆਪਣਾ ਵੀ ਆਪਣੇ ਘਰ ਦੇ ਵਿੱਚ ਮਨ ਲੱਗੇ ਅਤੇ ਬਾਹਰੋਂ ਆਏ ਜੀ ਦੇ ਵੀ ਮਨ ਨੂੰ ਸਾਡੇ ਘਰ ਵਿੱਚ ਆ ਕੇ ਸ਼ਾਂਤੀ, ਸਕੂਨ ਮਿਲੇ। ਉਹਦੇ ਲਈ ਸਾਨੂੰ ਕੀ ਕਰਨਾ ਪਵੇਗਾ? ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ ਕੁਝ ਹੋਰ ਕੰਮ ਕਰਨੇ ਪੈਣਗੇ। ਸਭ ਤੋਂ ਪਹਿਲਾ ਕੰਮ ਕਿ ਰੋਜ਼ ਸਵੇਰੇ ਉੱਠਦਿਆਂ ਸਾਰ ਖੁਦ ਪਾਠ ਕਰਨਾ। ਜਦੋਂ ਆਪਾਂ ਰੋਜ਼ ਸਵੇਰੇ ਉੱਠ ਕੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਾਂਗੇ ਤਾਂ ਸਾਡਾ ਹਿਰਦੇ ਰੂਪੀ ਘਰ ਵੀ ਪਵਿੱਤਰ ਹੋਵੇਗਾ ਅਤੇ ਉਹ ਘਰ ਵੀ ਪਵਿੱਤਰ ਹੋਵੇਗਾ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਸਾਡਾ ਮਕਾਨ ਵੀ ਪਵਿੱਤਰ ਹੋਵੇਗਾ। ਤਾਂ ਸਵੇਰੇ ਸ਼ਾਮ ਦੋਵੇਂ ਵੇਲੇ ਗੁਰਬਾਣੀ ਦਾ ਪਾਠ ਕਰਨਾ ਹੈ।
ਸੁਣਨਾ ਹੈ। ਕਹਿਣ ਦਾ ਭਾਵ ਇਹ ਆ ਕਿ ਆਪਾਂ ਦੋਵੇਂ ਵੇਲੇ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸਿਫਤ ਸਲਾਹ ਕਰਨੀ ਆ, ਉਹਦਾ ਸ਼ੁਕਰਾਨਾ ਕਰਨਾ ਹੈ। ਜੋ ਵੀ ਮਨੁੱਖ ਜਿਸ ਵੀ ਧਰਮ ਦੇ ਵਿੱਚ ਆ, ਜਿਸ ਵੀ ਨਾਮ ਦੇ ਨਾਲ ਤੁਸੀਂ ਉਹ ਪਰਮਾਤਮਾ ਨੂੰ ਯਾਦ ਕਰਦੇ ਹੋ, ਦੋਵੇਂ ਵੇਲੇ ਯਾਦ ਕਰੋ, ਉਹਦਾ ਸ਼ੁਕਰਾਨਾ ਕਰੋ। ਇਹਦੇ ਨਾਲ ਸਾਡਾ ਹਿਰਦੇ ਰੂਪੀ ਘਰ ਵੀ ਪਵਿੱਤਰ ਹੋਵੇਗਾ, ਮਜ਼ਬੂਤ ਹੋਵੇਗਾ ਅਤੇ ਜਿਸ ਘਰ ਵਿੱਚ ਅਸੀਂ ਰਹਿ ਰਹੇ ਹਾਂ ਉਹਦੀ ਵਾਈਬ੍ਰੇਸ਼ਨ ਵੀ ਪਾਵਰਫੁਲ ਹੋਵੇਗੀ। ਦੂਸਰਾ ਕੰਮ, ਜਦੋਂ ਭੈਣਾਂ ਬੀਬੀਆਂ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਤਾਂ ਉਹ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਵੀ ਪੂਰੇ ਚਾਅ ਦੇ ਨਾਲ ਅਤੇ ਗੁਰੂ ਗੁਰੂ ਕਰਦਿਆਂ ਬਣਾਓ, ਪ੍ਰਮਾਤਮਾ ਦਾ ਨਾਮ ਜਪਦਿਆਂ ਹੋਇਆਂ ਬਣਾਓ, ਮਾਲਕ ਦਾ ਸ਼ੁਕਰਾਨਾ ਕਰਕੇ ਬਣਾਓ ਅਤੇ ਮਾਲਕ ਦਾ ਸ਼ੁਕਰਾਨਾ ਕਰਕੇ ਹੀ ਭੋਜਨ ਪ੍ਰਸ਼ਾਦਾ ਖਾਓ, ਕਿਉਂਕਿ ਜੋ ਭੋਜਨ ਪ੍ਰਸ਼ਾਦਾ ਅਸੀਂ ਖਾਂਦੇ ਹਾਂ ਇਹਦਾ ਸਾਡੇ ਤਨ ਦੇ ਨਾਲ ਨਾਲ ਸਾਡੇ ਮਨ ਦੇ ਉੱਤੇ ਵੀ ਪ੍ਰਭਾਵ ਪੈਂਦਾ ਹੈ। ਤਾਂ ਜਿੰਨਾ ਹੀ ਸਾਡਾ ਮਨ ਮਜ਼ਬੂਤ ਹੋਵੇਗਾ, ਉਨੇ ਹੀ ਅਸੀਂ ਸੌਖੇ ਹੁੰਦੇ ਜਾਵਾਂਗੇ। ਫਿਰ ਅਸੀਂ ਜਿਸ ਜਗ੍ਹਾ ਤੇ ਜਾਵਾਂਗੇ ਨਾ, ਉਹ ਜਗ੍ਹਾ ਹੀ ਪਾਵਰਫੁਲ ਬਣ ਜਾਵੇਗੀ। ਫਿਰ ਸਾਡਾ ਮਨ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਾਹਲਾ ਨਹੀਂ ਪਵੇਗਾ, ਸਾਡਾ ਮਨ ਮਜ਼ਬੂਤ ਹੋਵੇਗਾ। ਇਸ ਕਰਕੇ ਮਨ ਨੂੰ ਮਜ਼ਬੂਤ ਬਣਾਉਣ ਦੇ ਲਈ ਮਨ ਦੀ ਅਸਲ ਖੁਰਾਕ ਉਹਨੂੰ ਦੇਣੀ ਆ। ਤੀਸਰਾ ਕੰਮ ਕਿ ਆਪਣੇ ਘਰ ਦੇ ਕੰਮਾਂ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ ਹੈ, ਸੇਵਾ ਦੇ ਭਾਵ ਨਾਲ ਕਰਨਾ ਹੈ। ਕਦੇ ਵੀ ਘਰ ਦੇ ਕੰਮਾਂ ਨੂੰ ਮਜਬੂਰੀ ਵਿੱਚ ਨਹੀਂ ਕਰਨਾ, ਲੜਾਈ ਝਗੜਾ ਕਰਕੇ ਨਹੀਂ ਕਰਨਾ, ਕਿਉਂਕਿ ਜਿਸ ਕੰਮ ਨੂੰ ਅਸੀਂ ਮਨ ਮਾਰ ਕੇ ਕਰਦੇ ਹਾਂ, ਮਜਬੂਰੀ ਵਿੱਚ ਕਰਦੇ ਹਾਂ, ਉਹ ਕੰਮ ਦੇ ਵਿੱਚ ਬਰਕਤ ਕਿੰਜ ਪੈ ਸਕਦੀ ਆ। ਪਰ ਜਿਸ ਕੰਮ ਨੂੰ ਅਸੀਂ ਖੁਸ਼ੀ-ਖੁਸ਼ੀ ਚਾਅ ਨਾਲ ਉਤਸ਼ਾਹ ਨਾਲ ਕਰਦੇ ਹਾਂ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਕਰਦੇ ਹਾਂ, ਉਸ ਕੰਮ ਵਿੱਚ ਬਰਕਤ ਜ਼ਰੂਰ ਪੈਂਦੀ ਆ। ਤਾਂ ਜਿਹੜੇ ਘਰ ਦੇ ਕੰਮ ਆ ਜਾਂ ਬਾਹਰ ਦੇ ਕੰਮ ਆ, ਇਹ ਕੰਮ, ਇਹ ਜ਼ਿੰਮੇਵਾਰੀਆਂ ਵੀ ਸਾਨੂੰ ਪਰਮਪਿਤਾ ਪਰਮਾਤਮਾ ਨੇ ਦਿੱਤੀਆਂ ਏ। ਆਪਣੀ ਹਰ ਜ਼ਿੰਮੇਵਾਰੀ ਨੂੰ ਮਾਲਕ ਦਾ ਸ਼ੁਕਰਾਨਾ ਕਰਕੇ ਪੂਰੇ ਚਾਅ ਉਤਸ਼ਾਹ ਦੇ ਨਾਲ ਨਿਭਾਵਾਂਗੇ ਤਾਂ ਸਾਡੇ ਕੰਮ ਕਰਨੇ ਵੀ ਆਸਾਨ ਹੋ ਜਾਂਦੇ ਆ, ਸਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਘਰ ਦਾ ਮਾਹੌਲ, ਘਰ ਦਾ ਵਾਤਾਵਰਨ, ਘਰ ਦੀ ਐਨਰਜੀ ਘਰ ਦੇ ਜੀਆਂ ਦੇ ਸਿਰ ਤੇ ਆ। ਜੇਕਰ ਘਰ ਦੇ ਜੀ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰ ਲੈਣ ਤਾਂ ਸਾਡਾ ਘਰ ਵੀ ਬਹੁਤ ਸੋਹਣਾ, ਸ਼ਾਂਤ, ਪਵਿੱਤਰ ਹੋ ਜਾਵੇਗਾ। ਘਰ ਦੇ ਵਿੱਚ ਕਦੇ ਵੀ ਕਲੇਸ਼ ਨਾ ਕਰੋ, ਗੱਲ ਗੱਲ ਦੇ ਉੱਤੇ ਬਹਿਸ ਨਾ ਕਰੋ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਕਈ ਵਾਰ ਘਰ ਦੇ ਦੋ ਜੀ ਰਲ ਕੇ ਤੀਸਰੇ ਦੀ ਬੁਰਾਈ ਕਰਦੇ ਆ, ਨਿੰਦਿਆ ਚੁਗਲੀ ਕਰਦੇ ਆ। ਤਾਂ ਜਦੋਂ ਆਪਾਂ ਇਦਾਂ ਦੇ ਕੰਮ ਕਰਦੇ ਆ ਨਾ, ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਆਪਣੇ ਘਰ ਦੇ ਮਾਹੌਲ ਨੂੰ ਕਿੰਨਾ ਦੂਸ਼ਿਤ ਕਰ ਦਿੱਤਾ। ਘਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਦੀ ਗੱਲ ਕਰੋ, ਤਰੱਕੀ ਦੀ ਗੱਲ ਕਰੋ, ਆਪਣੇ ਘਰ ਦੇ ਵਾਧੇ ਦੀ ਗੱਲ ਕਰੋ। ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਨਾ, ਉਹਨਾਂ ਚੀਜ਼ਾਂ ਬਾਰੇ ਗੱਲ ਕਰੋ। ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਕਿਉਂਕਿ ਆਪਾਂ ਨੂੰ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਹੈ ਕਿ ਜਿਸ ਗੱਲ ਬਾਰੇ ਆਪਾਂ ਜ਼ਿਆਦਾ ਚਰਚਾ ਕਰਦੇ ਹਾਂ, ਜਿਸ ਵੀ ਵਿਸ਼ੇ ਦੇ ਉੱਤੇ ਸਾਡੇ ਮਨ ਵਿੱਚ ਜ਼ਿਆਦਾ ਚਿੰਤਨ ਚੱਲਦਾ ਏ, ਜੋ ਸ਼ਬਦ ਵਾਰ-ਵਾਰ ਸਾਡੀ ਰਸਨਾ ਦੇ ਉੱਤੇ ਆਉਂਦੇ ਨੇ ਨਾ, ਉਹੀ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ, ਭਾਵ ਕਿ ਸੱਚ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਆਪਣੀ ਬੋਲਬਾਣੀ, ਆਪਣੀ ਸੋਚ ਦੇ ਉੱਤੇ ਕੰਟਰੋਲ ਰੱਖਣਾ ਹੈ, ਚੰਗਾ ਚੰਗਾ ਸੋਚਣਾ ਹੈ, ਚੰਗਾ ਬੋਲਣਾ ਹੈ। ਸਾਡੇ ਘਰ ਦੇ ਮਾਹੌਲ ਨੂੰ ਅਸੀਂ ਖੁਦ ਹੀ ਵਧੀਆ ਬਣਾ ਸਕਦੇ ਹਾਂ, ਕਿਸੇ ਦੇ ਕੀਤੇ ਕਰਾਇਆ ਕੁਝ ਨਹੀਂ ਹੁੰਦਾ। ਇਹ ਵਹਿਮ ਭਰਮ ਮਨ ਦੇ ਵਿੱਚੋਂ ਕੱਢ ਦੇਣਾ ਹੈ। ਜੋ ਵੀ ਸਾਡੇ ਘਰ ਦੇ ਵਿੱਚ ਵਾਧੇ ਘਾਟੇ ਹੁੰਦੇ ਆ ਨਾ, ਉਹ ਸਾਡੇ ਖੁਦ ਦੇ ਕਰਕੇ ਹੁੰਦੇ ਆ। ਇਸ ਕਰਕੇ ਖੁਦ ਜ਼ਿੰਮੇਵਾਰ ਬਣਨਾ ਹੈ, ਆਪਣੇ ਘਰ ਦੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਮਨ ਲਾ ਕੇ ਕਰਨਾ ਹੈ। ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿੱਦ ਅੜੀ ਨਹੀਂ ਹੋਣੀ ਚਾਹੀਦੀ। ਘਰ ਦੇ ਵਿੱਚ ਜਿੰਨਾ ਹੀ ਪ੍ਰੇਮ, ਪਿਆਰ, ਏਕਤਾ ਦੇ ਨਾਲ ਰਵਾਂਗੇ, ਸੋਚ ਸਮਝ ਕੇ ਬੋਲਾਂਗੇ, ਉਨਾ ਹੀ ਸਾਡੇ ਘਰ ਪਰਿਵਾਰ ਦਾ ਮਾਹੌਲ ਵਧੀਆ ਬਣੇਗਾ।